ਸੰਗਤ ਜੀ, ਇਹਨਾਂ ਮਾਸੂਮ ਧੀਆਂ ਦੇ ਚਿਹਰੇ ਵੱਲ ਵੇਖੋ, ਜੇ 25 ਤੋਂ 30 ਹਜ਼ਾਰ ਰੁਪਏ ਦੇ ਵਿੱਚ ਇਹਨਾਂ ਧੀਆਂ ਨੂੰ ਇਹਨਾਂ ਦਾ ਭਰਾ ਮਿਲ ਜੂਗਾ, ਕਿੱਡੀ ਵੱਡੀ ਖੁਸ਼ੀ ਦੀ ਗੱਲ ਹੈ। ਸੋ ਇੱਕ ਤੋਹਫਾ, ਜਿਵੇਂ ਰੱਖੜੀ ਆਉਣ ਵਾਲੀ ਹੈ, ਇੱਕ ਤੋਹਫਾ ਹੀ ਇਹਨਾਂ ਭੈਣਾਂ ਨੂੰ ਦੇ ਦਿਓ ਕਿ ਇਹ ਆਪਦੇ ਭਰਾ ਦਾ ਇਲਾਜ ਕਰਵਾ ਸਕਣ, ਇਹਨਾਂ ਦੀ ਜਿਹੜੀ ਮਦਦ ਹੋ ਸਕੇ, ਇਹਨਾਂ ਦੇ ਭਰਾ ਦਾ ਸਿਰ ਦਾ ਆਪਰੇਸ਼ਨ ਹੋ ਸਕੇ। ਖੂਨ ਜੰਮਿਆ ਹੋਇਆ, ਬੱਚੇ ਦੀ ਹਾਲਤ ਤੁਹਾਨੂੰ ਵੈਸੇ ਕ੍ਰਿਟੀਕਲ ਨਹੀਂ ਲੱਗ ਰਹੀ, ਪਰ ਡਾਕਟਰਾਂ ਦੇ ਦੱਸਣ ਮੁਤਾਬਕ ਬੱਚੇ ਦੀ ਹਾਲਤ ਕ੍ਰਿਟੀਕਲ ਹੈ। ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਬੱਚਾ ਕਦੇ ਤਾਂ ਨਜਾਇਜ਼ ਰੋਣ ਲੱਗ ਜਾਂਦਾ, ਕਦੇ ਇਦਾਂ ਚੁੱਪ ਕਰਕੇ ਬੈਠ ਜਾਂਦਾ ਆ। ਔਰ ਤੁਸੀਂ ਬੱਚੇ ਦਾ ਦੇਖ ਹੀ ਸਕਦੇ ਹੋ ਸਾਰਾ ਵੀ ਉਹ ਕਿੱਦਾਂ, ਉਹਨੂੰ ਖੁਦ ਵੀ ਸਮਝ ਨਹੀਂ ਆ ਰਿਹਾ ਹੈਗਾ। ਸੋ ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬੱਚਾ ਫਰੀਦਕੋਟ ਮੈਡੀਕਲ 'ਚ ਦਾਖਲ ਹੈ ਤੇ ਪਰਿਵਾਰ ਦੇ ਹਾਲਾਤ ਜਿਹੜੇ ਬਹੁਤ ਗੰਭੀਰ ਵੀ ਇਹਨਾਂ ਦੋ ਬੱਚੀਆਂ ਦੇ ਭਰਾ ਦੇ ਸਿਰ ਦੇ ਵਿੱਚ ਸੱਟ ਲੱਗ ਗਈ ਆ, ਉਹਦਾ ਸਿਰ ਦਾ ਆਪਰੇਸ਼ਨ ਹੋਣਾ ਆ ਤੇ ਇਸ ਟਾਈਮ ਬੜੇ ਮੰਦੇ ਹਾਲਤ ਦੇ ਵਿੱਚ ਆ। ਦੋ ਭੈਣਾਂ ਦਾ ਕੱਲਾ ਕੱਲਾ ਭਰਾ ਆ। ਆਹ ਭੈਣ ਸਭ ਤੋਂ ਵੱਡੀ ਆ, ਆਹ ਉਦੋਂ ਛੋਟੀ ਆ ਤੇ ਇਸ ਤੋਂ ਛੋਟਾ ਇਹਨਾਂ ਦਾ ਭਰਾ ਆ। ਤੇ ਦੋਨੋਂ ਭੈਣਾਂ ਤੁਹਾਡੇ ਮੂਹਰੇ ਹੱਥ ਜੋੜ ਕੇ, ਵੇਖੋ ਕਿੰਨੇ ਮਾਸੂਮ ਚਿਹਰੇ ਨੇ, ਤੇ ਤੁਹਾਡੇ ਮੂਹਰੇ ਹੱਥ ਜੋੜ ਕੇ ਆਪਦੇ ਭਰਾ ਦੇ ਲਈ ਮਦਦ ਮੰਗ ਰਹੀਆਂ ਨੇ। ਇਹਨਾਂ ਭੈਣਾਂ ਦੀ ਜਿਹੜੀ ਅਰਦਾਸ ਹੈ, ਉਹਨਾਂ ਨੂੰ ਖਾਲੀ ਨਾ ਜਾਣ ਦਿਓ, ਇਹਨਾਂ ਦੀ ਜਿਹੜੀ ਦੁਹਾਈ ਹੈ, ਉਹ ਖਾਲੀ ਨਾ ਜਾਣ ਦਿਓ। ਤੁਸੀਂ ਬੱਚੇ ਦੇ ਹਾਲਾਤ ਵੇਖੋ, ਬੱਚੇ ਦੇ ਸਿਰ ਦੇ ਵਿੱਚ ਸੱਟ ਵੱਜ ਗਈ ਹੈ, ਜਿਹਦੇ ਨਾਲ ਬੱਚੇ ਦੇ ਖੂਨ ਜੰਮ ਗਿਆ ਆ, ਜਿਹਦਾ ਕਿ ਐਮਰਜੈਂਸੀ ਆਪਰੇਸ਼ਨ ਹੋਣਾ। ਬੱਚਾ ਸੜਕ ਤੇ ਚਲਾ ਗਿਆ ਸੀਗਾ ਘਰੇ ਖੇਡਦੇ ਖੇਡਦੇ ਤੇ ਕਿਸੇ ਗੱਡੀ ਵਾਲੇ ਨੇ ਟੱਕਰ ਮਾਰ ਦਿੱਤੀ, ਜਿਹਦੇ ਕਰਕੇ ਬੱਚੇ ਦੇ ਸਿਰ 'ਚ ਸੱਟ ਲੱਗ ਗਈ। ਗੱਡੀ ਵਾਲਾ ਗੱਡੀ ਭਜਾ ਕੇ ਚਲਾ ਗਿਆ, ਪਰ ਬੱਚੇ ਦਾ ਜਿਹੜਾ ਬਹੁਤ ਵੱਡਾ